ਵੱਡੀ ਗੱਲ, ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੀ ਸਫਲਤਾ ਲਈ ਅੱਜ ਅਸੀਂ ਜ਼ਿਲ੍ਹਾ ਜਥੇਦਾਰ ਵਜੋਂ ਭਾਈ ਗੋਪਾਲ ਸਿੰਘ ਜੀ ਹੋਣਾਂ ਨੂੰ ਇੱਥੇ ਜ਼ਿਲ੍ਹਾ ਪਟਿਆਲਾ ਤੋਂ ਨਾਮਜ਼ਦ ਵੀ ਕੀਤਾ ਹੈ, ਜਿਹਦਾ ਮੁੱਖ ਮਕਸਦ ਹੋਊ ਇਹਨਾਂ ਦਾ ਕਿ ਗੁਰਦੁਆਰਿਆਂ ਨੂੰ ਸਿਆਸੀ ਲੋਕਾਂ ਤੋਂ, ਦੁਸ਼ਮਣ ਜਮਾਤਾਂ ਤੋਂ ਆਜ਼ਾਦ ਕਰਾਉਣਾ। ਤਿੰਨ ਸੌ ਅਠਾਈ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਚੋਰੀ ਵੇਚੇ ਗਏ ਸਨ, ਜਿਨ੍ਹਾਂ ਦੇ ਇਨਸਾਫ ਲਈ ਅਸੀਂ ਬੱਤੀ ਮਹੀਨਿਆਂ ਤੋਂ ਪੰਥਕ ਹੋਕੇ ਦੇ ਰੂਪ ਵਿੱਚ ਤੰਬੂ ਲਾ ਕੇ ਹੋਕਾ ਦੇ ਰਹੇ ਹਾਂ, ਜਿਸ ਦੇ ਬਾਬਤ ਸਰਕਾਰਾਂ ਚੋਰਾਂ ਦਾ ਸਾਥ ਦੇ ਰਹੀਆਂ ਨੇ, ਪ੍ਰਸ਼ਾਸਨ ਮੂਕ ਦਰਸ਼ਕ ਬਣਿਆ ਹੋਇਆ ਹੈ, ਅਦਾਲਤਾਂ ਤਰੀਕਾਂ ਦੇ ਰਹੀਆਂ ਨੇ, ਪੰਥਕ ਅਖਵਾਉਣ ਵਾਲਿਆਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਨੇ। ਇਸ ਲਈ ਉਹਦੇ ਇਨਸਾਫ ਲਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਦਬ ਬਹਾਲੀ ਲਈ, ਗੁਰੂ ਸਾਹਿਬ ਦੇ ਅਦਬ ਲਈ ਵੱਖਰੇ ਕਮਿਸ਼ਨ ਲਈ, ਗੁਰੂ ਸਾਹਿਬ ਦੇ ਅਦਬ ਲਈ ਦੋ ਸੌ ਪਚਾਨਵੇਂ ਏ ਨੂੰ ਬਦਲ ਕੇ ਉਮਰ ਕੈਦ ਵਿੱਚ ਤਬਦੀਲ ਕਰਨ ਲਈ ਇਹ ਸਾਰੀ ਯੋਜਨਾਬੱਧ ਅਸੀਂ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਜਿਹੜੀਆਂ ਨੇ ਜ਼ਿਲ੍ਹਾ ਪੱਧਰੀ, ਪਿੰਡ ਪੱਧਰੀ, ਸਰਕਲ ਪੱਧਰੀ ਜਾ ਜਾ ਕੇ ਕਰ ਰਹੇ ਹਾਂ, ਤਾਂ ਕਿ ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰੇ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਬਾਦਲਕਿਆਂ ਨੂੰ ਵੱਡੇ ਪੱਧਰ ਤੇ ਭਾਂਜ ਦਿੱਤੀ ਜਾਏ। ਜਿਵੇਂ ਸਿਆਸੀ ਤੌਰ ਤੇ ਪੰਜਾਬ ਦੇ ਲੋਕਾਂ ਨੇ ਨਿਹੰਗ ਸਿੰਘਾਂ ਦੇ ਬਾਟੇ ਵਾਂਗ ਮਾਂਜ ਕੇ ਰੱਖ ਦਿੱਤੇ ਨੇ, ਤਿਵੇਂ ਸ਼੍ਰੋਮਣੀ ਕਮੇਟੀ ਵਿੱਚ ਵੀ ਉਹਨਾਂ ਨੂੰ ਮਾਂਜ ਕੇ ਰੱਖਿਆ ਜਾਏ, ਤਾਂ ਕਿ ਭਾਈ ਲਛਮਣ ਸਿੰਘ ਜੀ ਧਾਰੋ ਵਾਲਿਆਂ ਦੀ ਸੋਚ ਨੂੰ ਅੱਗੇ ਲਿਆਂਦਾ ਜਾਏ। ਉੱਥੇ ਅਸੀਂ ਇਹ ਕਹਿੰਦੇ ਆ ਰਹੇ ਹਾਂ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦਾ ਆਪਣਾ ਨਿੱਜੀ ਚੈਨਲ ਹੋਣਾ ਚਾਹੀਦਾ ਹੈ। ਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਨਿੱਜੀ ਨੇ, ਨਾ ਸੱਚਖੰਡ ਨਿੱਜੀ ਹੈ, ਨਾ ਖਾਲਸਾ ਪੰਥ ਨਿੱਜੀ ਹੈ, ਤੇ ਫਿਰ ਉਸ ਦੇ ਘਰ ਦੇ ਵਿੱਚ ਨਿੱਜੀ ਟੱਬਰ ਦਾ ਚੈਨਲ ਹੋਣਾ ਇਹ ਇੱਕ ਪ੍ਰਸ਼ਨ ਚਿੰਨ੍ਹ ਹੈ ਜੋ ਕਿ ਉੱਥੇ ਨਹੀਂ ਹੋਣਾ ਚਾਹੀਦਾ। ਔਰ ਉਸ ਚੈਨਲ ਦੇ ਹੱਕ ਹਕੂਕ ਸੱਚਖੰਡ ਦੇ ਹੋਣੇ ਚਾਹੀਦੇ, ਦਰਬਾਰ ਸਾਹਿਬ ਦੇ। ਉਹਦੇ ਉੱਤੋਂ ਗਾਂਹ ਕੀਰਤਨ ਸੰਗਤਾਂ ਤੱਕ ਪਹੁੰਚਾਉਣ ਲਈ ਹਰੇਕ ਨੂੰ ਇਹ ਸੇਵਾ ਮਿਲਣੀ ਚਾਹੀਦੀ ਹੈ। ਬਾਕੀ ਉਹਦੇ ਤੇ ਸ਼ਰਤਾਂ ਜ਼ਰੂਰੀ ਹੋਣੀਆਂ ਚਾਹੀਦੀਆਂ, ਚਲਦੇ ਕੀਰਤਨ ਦੇ ਵਿੱਚ ਮਸ਼ਹੂਰੀਆਂ ਦੇਣੀਆਂ, ਅਸ਼ਲੀਲ ਮਸ਼ਹੂਰੀਆਂ ਤੇ ਪਾਬੰਦੀ, ਇਹ ਰੱਖ ਰਖਾਵ ਸ਼੍ਰੋਮਣੀ ਕਮੇਟੀ ਦੇ ਹੋਣੇ ਚਾਹੀਦੇ ਨੇ ਦਰਬਾਰ ਸਾਹਿਬ ਦੇ, ਨਾ ਕਿ ਕਿਸੇ ਹੋਰ ਦੇ, ਤੇ ਨਾ ਇਹਦੇ ਵਿੱਚ ਕੋਈ ਦਖਲ ਕਿਸੇ ਕਿਸਮ ਦਾ ਹੋਵੇ। ਤੇ ਇਹ ਵੀ ਕਹਿਣਾ ਚਾਹਾਂਗਾ ਕਿ ਅੱਜ ਬਾਦਲ ਕਿਆਂ ਨੂੰ ਪੀਟੀਸੀ ਤੇ ਇੰਨੀ ਤਕਲੀਫ ਹੋ ਰਹੀ ਹੈ, ਉਹ ਚਾਹੁੰਦੇ ਨਹੀਂ, ਉਹ ਕਦੀ ਕਹਿੰਦੇ ਯੂਟਿਊਬ ਚੈਨਲ ਸ਼ੁਰੂ ਕਰ ਦਿਆਂਗੇ, ਨਿਆਣੇ ਵੀ ਬਣਾਈ ਫਿਰਦੇ। ਇਸ ਲਈ ਸੱਚਖੰਡ ਸਾਹਿਬ ਜੀ ਦੇ ਨਾਲ ਨਾਲ ਜਿਹੜੇ ਬਾਕੀ ਦੇ ਗੁਰਦੁਆਰੇ ਆ, ਜਿਵੇਂ ਫਤਿਹਗੜ੍ਹ ਸਾਹਿਬ ਹੋ ਗਿਆ, ਦੁੱਖ ਨਿਵਾਰਨ ਸਾਹਿਬ ਪਟਿਆਲਾ ਹੋ ਗਿਆ, ਕੇਸਗੜ੍ਹ ਸਾਹਿਬ ਹੋ ਗਿਆ, ਤਖਤ ਸਾਹਿਬ ਦਮਦਮਾ ਸਾਹਿਬ, ਫਤਿਹਗੜ੍ਹ ਸਾਹਿਬ, ਹੋਰ ਬੇਅੰਤ ਗੁਰਦੁਆਰੇ ਨੇ, ਬਾਬਾ ਦੀਪ ਸਿੰਘ ਸ਼ਹੀਦਾਂ ਦਾ ਸਥਾਨ ਹੈ ਜਿੱਥੋਂ ਲਾਈਵ ਕੀਰਤਨ ਕੀਤੇ ਜਾਂਦੇ ਨੇ। ਇਹਨਾਂ ਸਾਰਿਆਂ ਦਾ ਵੀ ਜਿਹੜਾ ਜਾਲ ਵਿਛਿਆ ਹੋਇਆ ਆ, ਇਹ ਸਭ ਕਾਹੇ ਨੂੰ ਖਤਮ ਕਰਕੇ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਲਿਆਉਣਾ ਲਾਜ਼ਮੀ ਹੈ। ਇਹਦੇ ਨਾਲ ਕਰੋੜਾਂ ਰੁਪਈਆ ਜਿਹੜਾ ਉਹ ਸੰਗਤਾਂ ਨੂੰ ਕੀਰਤਨ ਰੂਪ ਵਿੱਚ ਜਾਂ ਪੜ੍ਹਾਈ ਦਵਾਈ ਹਿੱਤ ਦਿੱਤਾ ਜਾਣਾ ਸੀ, ਉਹ ਇੱਕ ਪਰਿਵਾਰ ਤੇ ਉਹਨਾਂ ਦੇ ਹਿੱਸਾ ਪੱਤੀ ਲੈਣ ਵਾਲੇ ਜਿਹੜੇ ਸੀਰੀ ਰੱਖੇ ਹੋਏ ਨੇ, ਮੈਂ ਸ਼ਬਦ ਵਰਤ ਰਿਹਾ ਕਿਉਂਕਿ ਜਿਹਦਾ ਚੈਨਲ ਹੈ ਉਹ ਚੁੱਪ ਕਰਕੇ ਬੈਠਾ ਹੈ, ਜਿਹੜੇ ਸੀਰੀ ਰੱਖੇ ਨੇ ਉਹਨਾਂ ਨੇ ਖੌਰੂ ਪਾਇਆ ਹੋਇਆ। ਇਸ ਲਈ ਇਹਨੂੰ ਬੰਦ ਕਰਨਾ ਪੀਟੀਸੀ ਨੂੰ ਤੇ ਸੱਚਖੰਡ ਸਾਹਿਬ ਦਾ ਚੈਨਲ ਚਲਾਉਣਾ ਬਹੁਤ ਲਾਜ਼ਮੀ। ਉਹਨਾਂ ਬਾਬਤ ਅਸੀਂ ਜਿੱਥੇ ਸਰਕਾਰਾਂ ਨੂੰ ਕਹਿੰਦੇ ਕਿ ਭਾਰਤ ਸਰਕਾਰ ਜੇ ਸਮਝਦੀ ਹੈ ਕਿ ਸਿੱਖ ਭਾਰਤ ਦਾ ਹਿੱਸਾ ਨੇ, ਪੰਜਾਬ ਭਾਰਤ ਦਾ ਹਿੱਸਾ ਹੈ, ਤੇ ਫਿਰ ਗ੍ਰਹਿ ਮੰਤਰੀ ਸਾਡੀ ਸੁਰੱਖਿਆ ਲਈ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਉਹਦੇ ਲੋੜੀਂਦੇ ਕਦਮ ਚੁੱਕੇ ਕਿ ਸਾਡੇ ਨੌਜਵਾਨਾਂ ਨੂੰ ਕਦੇ ਅੱਤਵਾਦੀ, ਕਦੇ ਖਾੜਕੂ, ਕਦੇ ਗੈਂਗਸਟਰ, ਕਦੇ ਨਸ਼ੇੜੀ ਬਣਾ ਕੇ ਕਿਉਂ ਮਾਰਿਆ ਜਾ ਰਿਹਾ ਹੈ। ਉਹਦੇ ਨਾਲ ਨਾਲ ਜਿਹੜੇ ਅੱਜ ਪੀਟੀਸੀ ਚੈਨਲ ਨੂੰ ਲੈ ਕੇ ਬਾਦਲ ਕਿਆਂ ਨੇ ਇਜਲਾਸ ਦੇ ਨਾਂ ਤੇ ਗੋਲਕ ਦੇ ਖਰਚੇ ਤੇ ਸੰਮੇਲਨ ਕਰ ਦਿੱਤਾ, ਇੱਥੇ ਵੀ ਬਣਦਾ ਸੀਗਾ ਕਿ ਆਹ ਜਿਹੜੇ ਮਤੇ ਸੀਗੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਆ ਕੇ ਇਹਨਾਂ ਨੂੰ ਪਹਿਲਾਂ ਪਾਸ ਕਰਾ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਭੇਜਦੀ। ਇੱਥੇ ਇਹ ਵੀ ਗੁਨਾਹਗਾਰ ਨੇ, ਕਾਲੀ ਸੂਚੀ ਲਈ ਗੁਨਾਹਗਾਰ ਨੇ, ਬੰਦੀ ਸਿੰਘਾਂ ਲਈ ਗੁਨਾਹਗਾਰ ਨੇ। ਇਸ ਲਈ ਜਿੱਥੇ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਉੱਥੇ ਪੰਥ ਦੀਆਂ ਵੀ ਜਿਹੜੀਆਂ ਜ਼ਿੰਮੇਵਾਰੀਆਂ ਸੀਗੀਆਂ ਉਹਨਾਂ 'ਚ ਕਿਤੇ ਨਾ ਕਿਤੇ ਇਹ ਬਾਦਲ ਕਿਆਂ ਨੇ ਬ੍ਰੇਕ ਲਾਈ ਹੋਈ ਹੈ, ਜਿੱਥੋਂ ਇਹਨਾਂ ਨੂੰ ਕੱਢ ਕੇ ਹੀ ਉਹਦੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਤੇ ਸਿੱਖ ਨੌਜਵਾਨ ਜਿਹੜੇ ਨੇ ਜਾਂ ਦੁਨੀਆ ਭਰ ਵਿੱਚ ਵਸਣ ਵਾਲੇ ਸਿੱਖਾਂ ਦੀ ਹੋਂਦ, ਸਿੱਖਾਂ ਦੀ ਸੁਰੱਖਿਆ ਤੇ ਸਿੱਖਾਂ ਦੇ ਭਵਿੱਖ ਨੂੰ ਉਜਲਾ ਜਿਹੜਾ ਹੈ ਉਹ ਬਣਾਇਆ ਜਾ ਸਕਦਾ ਹੈ। ਸਿੱਖ ਪੰਥ ਇਹ ਸੋਚੇ ਕਿ ਜੇ ਤੁਸੀਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਵਾਲਿਆਂ ਨੂੰ, ਅਕਾਲੀ ਬੀਜੇਪੀ ਵਾਲਿਆਂ ਨੂੰ ਅਕਲ ਦੇਣ ਲਈ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਜਿਤਾ ਸਕਦੇ ਹੋ। ਇੱਥੇ ਵੀ ਧੜੇ ਜਿੰਨੇ ਮਰਜ਼ੀ ਹੋਣ, ਪੰਥ ਪ੍ਰਸਤ ਕੌਣ ਨੇ? ਬਾਦਲ ਵਿਰੋਧੀ ਤੇ ਬਾਦਲ ਉਹਨਾਂ ਦੇ ਵਿਰੋਧੀ, ਇੱਕ ਦੂਜੇ ਦੇ ਵਿਰੋਧੀਆਂ ਨੂੰ ਛੱਡ ਕੇ ਜਿਹੜੇ ਪੰਥ ਨੂੰ ਸਮਰਪਿਤ ਨੇ, ਤੁਸੀਂ ਉਹ ਆਪ ਫੈਸਲਾ ਕਰੋ ਕਿ ਕਿਹਨਾਂ ਨੂੰ ਤੁਸੀਂ ਲਿਆਉਣਾ ਹੈ ਤੇ ਪੰਥ ਨੇ ਦੇਖਣਾ ਹੈ। ਧੜੇ ਇੱਥੇ ਭਾਵੇਂ ਸੌ ਹੋਣ, ਹਾਂ, ਇਹ ਤੇ ਲਿਆਉਣ ਵਾਲੇ ਤੇ ਨਿਰਭਰ ਹੈ ਉਹਨੇ ਇੱਕ ਕਿਹੜੇ ਨੂੰ ਅੱਗੇ ਲਿਆ ਕੇ ਖੜਾ ਕਰਨਾ ਹੈ। ਇਸ ਲਈ ਪੰਥ ਪੰਜਾਬ ਜੇ ਰਵਾਇਤੀ ਪਾਰਟੀਆਂ ਨੂੰ ਟੱਕਰ ਦੇ ਕੇ ਨਵੀਂ ਸਰਕਾਰ ਬਣਾ ਸਕਦਾ ਹੈ ਤੇ ਸ਼੍ਰੋਮਣੀ ਕਮੇਟੀ ਵਿੱਚੋਂ ਰਵਾਇਤੀ ਅਕਾਲੀਏ ਕੱਢ ਕੇ ਇਹ ਵੀ ਅਕਾਲੀ ਦਲ 'ਚ ਨਵੇਂ ਚਿਹਰੇ ਜਿਹੜੇ ਨੇ ਉਹ ਦੇ ਸਕਦਾ ਹੈ। ਪੰਥ 'ਚ ਸਮਰੱਥਾ ਹੈਗੀ ਹੈ। ਉਹ ਇਹ ਜਿਹੜਾ ਨੁਕਸਾਨ ਕਰਨ ਵਾਲੀ ਇਹ ਧਿਰ ਹੈ, ਇਹਨੂੰ ਲਾਂਭੇ ਕਰਕੇ ਤੇ ਗੋਲਕ ਭਗਤਾਂ ਤੋਂ ਉੱਪਰ ਉੱਠ ਕੇ ਨਵੀਂ ਪਨੀਰੀ ਨੂੰ ਮੌਕਾ ਦੇਣਾ ਚਾਹੀਦਾ। ਤੇ ਮੈਂ ਖਾਸ ਕਰਕੇ ਨੌਜਵਾਨੀ ਨੂੰ ਬੇਨਤੀ ਕਰਾਂਗਾ, ਨੌਜਵਾਨ ਇੱਕ ਸੌ ਪਚਾਸੀਆਂ ਦਾ ਹਾਊਸ ਬਣਦਾ ਹੈ, ਇੱਕ ਸੌ ਸੱਤਰ ਦੇ ਕਰੀਬ ਸ਼੍ਰੋਮਣੀ ਕਮੇਟੀ ਮੈਂਬਰ ਹੈ, ਲਿਆਓ ਨਾਮ ਆਪਣੇ ਇਲਾਕੇ ਇੱਕ ਸੌ ਸੱਤਰ ਨੌਜਵਾਨ ਅੱਗੇ ਆਓ। ਉਦੋਂ ਬਾਅਦ ਅਗਲੀਆਂ ਜਿਹੜੀਆਂ ਤਿਆਰੀਆਂ ਹੋਣਗੀਆਂ ਵੱਖ ਹੋਣਗੀਆਂ। ਤੇ ਗੁਰਮੁਖੋ ਸਾਰੇ ਮਿਲ ਕੇ ਤੇ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹਾਂਗੇ, ਜੇ ਤੁਹਾਡੀ ਵਾਕਈ ਗੁਰੂ ਘਰ ਪ੍ਰਤੀ ਦਿਆਨਤਦਾਰੀ ਹੈ ਤੇ ਫਿਰ ਵੱਖਰੀਆਂ ਵੋਟਾਂ ਬਣਾਉਣ ਦੀ ਬਜਾਏ ਸਿੰਘ ਤੇ ਕੌਰ ਵਾਲੀ ਜਿਹੜੀ ਸਰਕਾਰੀ ਵੋਟ ਬਣੀ ਹੈ ਉਹਦੇ ਵਿੱਚੋਂ ਹੀ ਵੋਟਾਂ ਚੁੱਕ ਲਈਆਂ ਜਾਣ। ਸਿੰਘ ਤੇ ਕੌਰ ਵਾਲੀ ਵੋਟ ਨੂੰ ਵੱਖ ਕਰਕੇ ਉਹਨਾਂ ਦੇ ਨਾਲ ਇੱਕ ਕਾਲਮ ਸਾਬਤ ਸੂਰਤ ਲਾਗੂ ਕਰਕੇ ਵੋਟਾਂ ਪਵਾਈਆਂ ਜਾਣ, ਨਾ ਕਿ ਸਾਡੇ ਨੌਜਵਾਨਾਂ ਨੂੰ ਘੋਨ ਮੋਨ ਕਹਿ ਕੇ ਤੇ ਉਹਨਾਂ ਦੀ ਵੋਟ ਤੋਂ ਉਹਨਾਂ ਨੂੰ ਖਾਰਜ ਨਾ ਕੀਤਾ ਜਾਏ। ਇਹ ਵੀ ਇੱਕ ਨਸਲਕੁਸ਼ੀ ਹੈ ਜਿਹੜੀ ਦੂਸਰੇ ਪਾਸੇ ਨੂੰ ਸਾਨੂੰ ਲੈ ਕੇ ਜਾ ਰਹੀ ਹੈ, ਜਿਹਦੇ ਵਿੱਚੋਂ ਸੁਚੇਤ ਹੋਣਾ ਬਹੁਤ ਜ਼ਰੂਰੀ ਹੈ। ਉੱਥੇ ਕਈ ਕਹਿਣਗੇ ਜੀ ਇਹ ਸਰਕਾਰੀ ਦਖਲ ਫਲਾਣਾ ਢਿਮਕੜਾ। ਜਦੋਂ ਚੋਣਾਂ ਸਰਕਾਰ ਨੇ ਕਰਾਉਣੀਆਂ ਹੈ, ਵੋਟਾਂ ਸਰਕਾਰ ਨੇ ਬਣਾਉਣੀਆਂ ਨੇ, ਗਿਣਤੀ ਸਰਕਾਰ ਨੇ ਕਰਾਉਣੀ ਹੈ, ਸਰਟੀਫਿਕੇਟ ਸਰਕਾਰ ਨੇ ਦੇਣਾ ਹੈ, ਐਕਟ ਸਰਕਾਰ ਨੇ ਪਾਸ ਕੀਤਾ ਹੈ, ਤੇ ਫਿਰ ਐਵੇਂ ਬਵੇੜਾ ਖੜਾ ਕਰਨ ਦੀ ਲੋੜ ਨਹੀਂ। ਇੱਥੇ ਸਰਕਾਰ ਨੂੰ ਚਾਹੀਦਾ ਹੈ ਕਿ ਸਿੰਘ ਤੇ ਕੌਰ ਵਾਲੀ ਵੋਟ ਲਾਗੂ ਕਰਕੇ ਇਹਨੂੰ ਛੇਤੀ ਤੋਂ ਛੇਤੀ ਜਿਹੜਾ ਨੇਪਰੇ ਚਾੜਿਆ ਜਾਏ।
ਦੋ ਹਜ਼ਾਰ ਪੰਦਰਾਂ ਜਦੋਂ ਅਖੌਤੀ ਪੰਥਕ ਸਰਕਾਰ ਬਣੀ ਵੀ ਸੀ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਸ਼ੁਰੂ ਹੋ ਗਈਆਂ। ਅਸੀਂ ਇੱਥੇ ਆਪਦੇ ਇਲਾਕੇ ਦੇ ਵਿੱਚ ਧਰਨੇ ਦੇਣੇ, ਸੰਘਰਸ਼ ਸ਼ੁਰੂ ਕੀਤਾ।
ਤਾਂ ਸਾਡੇ ਇਲਾਕੇ ਦੇ ਜਿਹੜੇ ਕਈ ਆਪਣੇ ਆਪ ਨੂੰ ਅਖੌਤੀ ਆਗੂ ਬਣੇ ਹੋਏ ਸੀ, ਉਹਨਾਂ ਨੇ ਕਹਿਣਾ ਇਹ ਕਾਂਗਰਸੀਆਂ ਦਾ ਇਕੱਠ ਹੈ, ਇਹ 'ਚ ਨਾ ਜਾਇਓ, ਫਲਾਣਾ ਢਿਮਕਾ। ਤਾਂ ਮੈਂ ਅਕਸਰ ਉੱਥੇ ਇੱਕੋ ਗੱਲ ਕਹਿੰਦਾ ਸੀ ਵੀ ਗੁਰੂ ਗ੍ਰੰਥ ਸਾਹਿਬ ਤਾਂ ਸਾਡਾ ਸਾਰੇ ਸਿੱਖਾਂ ਦਾ ਹੈ। ਉਸ ਦਿਨ ਤੋਂ ਹੀ ਸਾਡੇ ਇੱਕ ਦਰਦ ਦੀ ਇੱਕ ਸੋਚ ਸੀ ਵੀ ਸਾਨੂੰ ਕੋਈ ਅਜਿਹਾ ਪਲੇਟਫਾਰਮ ਮਿਲੇ ਜਿੱਥੇ ਅਸੀਂ ਇਹਨਾਂ ਨੂੰ ਜਿਹੜੇ ਨਰੈਣੂ ਮਹੰਤ ਦੀ ਸੋਚ ਲੈ ਕੇ ਸਾਡੇ ਸ਼੍ਰੋਮਣੀ ਕਮੇਟੀ ਤੇ ਕਾਬਜ ਨੇ, ਵੀ ਇਹਨਾਂ ਨੂੰ ਭਜਾ ਸਕੀਏ। ਸੋ ਸਾਨੂੰ ਉਹ ਜਿਹੜਾ ਪਲੇਟਫਾਰਮ ਹੈ ਭਾਈ ਵਡਾਲਾ ਜੀ ਤੋਂ ਮਿਲ ਚੁੱਕਿਆ। ਹੁਣ ਜੋ ਵੀ ਇਹਨਾਂ ਦਾ ਹੁਕਮ ਆਊਗਾ, ਜੋ ਵੀ ਸਿੱਖ ਕੌਮ ਵਾਸਤੇ ਦਿਨ ਰਾਤ ਮਿਹਨਤ ਕਰਕੇ ਕੰਮ ਕਰਾਂਗੇ ਜੀ।